अच्छा की की फीलिंग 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 है जी फीलिंग है बहुत फीलिंग है फीलिंग बारे नहीं, नहीं। है है वैसे बड़ी बहुत बहुत जी बंदा कोई जाए वही डर नहीं लगता ਤੇ ਬੈ ਕੇ ਦੁਨੀਆ ਨੂੰ ਤੁਸੀਂ ਇੱਕ ਬੱਕਰੇ ਲੈਵਲ ਤੋਂ ਦੇਖ ਰਹੇ ਹੋ ਉੱਪਰੋਂ ਦਿਖਦੇ ਹੋ ਐਦਾ ਲੱਗਦਾ ਜਿਦਾ ਤੁਸੀਂ ਰਾਜੇ ਮਹਾਰਾਜੇ ਉਹਦਾ ਤੁਹਾਡੀ ਪ੍ਰਜਾ ਤੁਹਾਨੂੰ ਦਿਖੇ ਕਰਦੀ ਹੈ ਘੋੜਾ ਲੈ ਕੇ ਜਾਂਦੇ ਪੁਰਾਣੇ ਸਮੇਂ ਦੇ ਵਿੱਚ ਲੋਕ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਦੇ ਉੱਪਰ ਆਉਣ ਜਾਣ ਸਮੇਂ ਘੋੜਿਆਂ ਦੀ ਵਰਤੋਂ ਕੀਤੀ ਜਾਂਦੀ ਸੀ ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਮੋਟਰ ਗੱਡੀਆਂ ਜਿਹੜੀਆਂ ਬਹੁਤ ਘੱਟ ਹੁੰਦੀਆਂ ਸੀ ਸਮਾਂ ਬੀਤਦਾ ਗਿਆ ਮੋਟਰ ਗੱਡੀਆਂ ਦਾ ਯੁੱਗ ਆ ਗਿਆ ਔਰ ਪੁਰਾਣਾ ਸਮਾ ਜਿਹੜਾ ਘੋੜਿਆਂ ਦਾ ਸੀਗਾ ਉਹ ਖਤਮ ਹੁੰਦਾ ਜਾ ਰਿਹਾ ਹੈ ਲੇਕਿਨ ਹੁਣ ਵੀ ਕਈ ਲੋਕ ਇਸ ਤਰ੍ਹਾਂ ਦੇ ਨੇ ਜਿਨ੍ਹਾਂ ਨੇ ਇਹ ਸ਼ੌਂਕ ਪਾਲ ਕੇ ਰੱਖੇ ਨੇ ਪਠਾਨਕੋਟ ਦਾ ਮਨਿੰਦਰ ਸਿੰਘ ਜਿਸ ਨੂੰ ਕਿ सोनू ਦੇ ਨਾਮ ਨਾਲ ਵੀ ਲੋਕ ਜਾਣਦੇ ਨੇ ਕਹਿ ਸਕਦੇ ਆਂ ਕਿ सोनू ਨਾਮ ਨਾਲ ਵੀ ਪਿਆਰ ਨਾਲ ਉਸ ਨੂੰ ਬੁਲਾਉਂਦੇ ਨੇ ਸ਼ੌਂਕ ਜਿਹੜਾ ਘੋੜੇ ਰੱਖਣ ਦਾ ਉਹਨਾਂ ਵੱਲੋਂ ਜਿਹੜਾ ਪਾਲਿਆ ਹੋਇਆ ਤੁਸੀਂ ਦੇਖ ਸਕਦੇ ਹੋ ਕਿ सोनू ਦਾ ਜਿਹੜਾ ਘੋੜਾ ਹੈਗਾ ਜੋਰਾਵਰ ਇਸ ਦਾ ਨਾਮ ਰੱਖਿਆ ਬੜਾ ਹੀ ਖੂਬਸੂਰਤ ਘੋੜਾ ਇੱਕਦਮ ਆਪਣੇ ਵੱਲ ਜਿਹੜਾ ਅਟਰੈਕਟਿਵ ਕਰਦਾ ਅ ਅਸੀਂ ਸਾਡੇ ਨਾਲ ਸੋਣੂ ਵੀ ਜੁੜੇ ਨੇ ਗੱਲਬਾਤ ਵੀ ਅਸੀਂ ਇਹਨਾਂ ਨਾਲ ਕਰਦੇ ਆ ਸਭ ਤੋਂ ਪਹਿਲੇ ਤੁਹਾਡਾ ਸਵਾਗਤ ਹੈਗਾ ਜੀ ਅਸ਼ਕਨੂ ਮੇਰੇ ਵੱਲੋਂ ਸਤਿਕਾਰ ਮੈਂ ਮੈਨੇਜਰ ਹਾਂ ਕੋਟ ਦਾ ਤੁਹਾਨੂੰ ਵੀ ਤੁਹਾਨੂੰ ਜੀ ਸਭ ਤੋਂ ਪਹਿਲੇ ਇਹੋ ਹੀ ਗੱਲ ਹੋਏਗੀ ਕਿ ਤੁਹਾਨੂੰ ਇਹ ਸ਼ੌਂਕ ਕਿਸ ਨਾਲ ਪਿਆ ਹੈਗਾ ਕਿ ਇਹ ਸ਼ੌਂਕ ਬਚਪਨ ਤੋਂ ਸੀਗਾ ਮੇਨ ਗੱਲ ਅਹੀਂ ਕੀਤੀ ਅਮ੍ਰਿਤਸਰ ਮੈਂ ਆਪਣੀ ਕਰ ਲੀਣਾ ਗਿਆ ਸੀਗਾ ਉੱਥੇ ਲੱਕੜ ਦੇ ਘੋੜਿਆਂ ਤੇ ਰਾਈਡ ਕਰਾਣ ਦੇ ਸੀ ਅਲਫਾ ਮਾਲ ਦੀ ਗੱਲ ਹੈ ਅੰਦਰ ਲੱਕੜ ਦਾ ਘੋੜਾ ਲਾਇਆ ਹੀ ਛੋਟਾ ਗਿਆ ਮੈਂ ਆਪਣੇ ਬੇਟੇ ਨੂੰ ਉੱਥੇ ਰਾਈਡ ਕਰਾਈ ਅੱਧੀ ਰਾਈਡ ਦੇ ਦੌਰਾਨ ਮੈਂ ਉਸ ਬੰਦੇ ਨੂੰ ਕਹਿੰਦਾ ਥੋੜੀ ਹੱਦਾਂ ਦੀ ਕਮਾਲ ਹੈ ਉਹਨੇ ਉੱਤੇ ਨਾ ਕਰਤੀ ਕਹਿੰਦਾ ਨਹੀਂ ਭਾਜੀ ਮੈਂ ਕਿਹਾ ਪੈਸੇ ਵਧਾ ਲੈ ਲੈ ਕਹਿੰਦਾ ਨਹੀਂ ਭਾਜੀ ਇਸ ਤੋਂ ਘਮਾਣਾ ਮੈਂ ਕਿਹਾ ਚਲੋ ਠੀਕ ਹੈ ਜੀ ਮੈਂ ਪਿੱਛੇ ਮੁੜ ਕੇ ਦੇਖਿਆ ਬੇਟਾ ਮੇਰਾ ਘੋੜੇ ਤੋਂ ਉਤਰ ਗਿਆ ਹੈ ਮੈਂ ਕਿਹਾ ਕੀ ਗੱਲ ਬੇਟਾ ਤੂੰ ਕਿਉਂ ਉਤਰ ਗਿਆ ਕਹਿੰਦਾ ਪਪਾ ਮੈਂ ਰਾਈਡ ਨਹੀਂ ਲੈਣੀ ਉਹ ਰੋਂ ਮੈਂ ਲੈ ਕੇ ਬਾਹਰ ਆ ਗਿਆ ਮੈਂ ਕਪੜਾ ਚਲੋ ਇਹ ਕਾ ਚੱਲ ਗਿਆ ਉਹ ਫਿਰ ਵੀ ਰੋ ਰਿਹਾ ਸੀ ਮੈਂ ਇਹਨੂੰ ਪੁੱਛਿਆ ਮੈਂ ਕਿ ਪੁੱਤ ਤੂੰ ਰੋ ਕੇ ਰਿਹਾ ਮੈਂ ਪਪਾ ਮੈਂ ਤੇ ਘੋੜਾ ਲੈਣਾ ਮੈਂ ਕਿਾ ਚਾ ਲਈਆ ਕੋਈ ਗੱਲੀ ਲੈ ਲਾਂਗੇ ਕਿੰਨੇ ਦਾ ਹੋਊਗਾ ਮੈਂ ਕਿ ਲੱਕੜ ਦਾ ਘੋੜਾ ਹੈ ਨਾ ਲੈ ਲਾਂਗੇ 1000 1500 2000 ਦਾ ਹੋਊਗਾ ਹੈ ਕੋਈ ਗੱਲ ਨਹੀਂ ਬਣਵਾ ਲਾਂਗੇ ਤਿਆਰ ਕਰ ਲਾਂਗੇ ਇਹਦੇ ਨਾਲ ਪਿੱਟਰ ਦਾ ਘੋੜਾ ਠੀਕ ਹੈ ਕਹਿੰਦਾ ਨਹੀਂ ਪਪਾ ਅਸਲੀ ਲੈਣਾ ਅਸਲੀ ਲੈਣਾ ਮੇਰਾ ਵੀ ਬਚਪਨ ਦਾ ਸ਼ੌਂਕ ਸੀਗਾ ਘੋੜੇ ਦਾ ਚਲੋ ਮਗਾ ਚਲ ਕੋਈ ਨਾ ਰਾਈਡਿੰਗ ਤਾਂ ਇਹ ਸ਼ੁਰੂ ਤੋਂ ਹੀ ਕਰਦੇ ਸੀਗੇ ਹਾਂ ਬਚਪਨ ਤੋਂ ਮੈਂ ਜਨਕੀ ਨਾ ਜਿੱਦਾਂ ਹੁਣ ਸਕੂਲ ਜਾਂਦੇ ਸੀ ਸਾਡੀ ਪੈਰੀ ਹੀ ਤੇ ਆਪਣੇ ਤੇ ਉਹਨਾਂ ਚ ਘੋੜੇ ਆ ਜਾਣੇ ਜਿੱਦਾਂ ਹੁਣ ਤੇ ਅਸੀਂ ਉਹ ਘੋੜਿਆਂ ਤੇ ਝੂਟੇ ਲਾਣੇ ਹੈ ਨਾ ਬਚਪਨ ਤੋਂ ਹੀ ਸ਼ੌਂਕ ਸੀਗਾ ਰਾਈਡਿੰਗ ਬੱਚੇ ਦਾ ਸ਼ੌਂਕ ਕਿਦਾਂ ਪੂਰਾ ਕੀਤਾ ਤੇ ਆਪਣਾ ਕਿਦਾਂ ਪੂਰਾ ਕੀਤਾ ਬੱਚੇ ਦਾ ਸ਼ੌਕ ਇਦਾਂ ਪੂਰਾ ਕੀਤਾ ਜਦੋਂ ਬੱਚੇ ਨੇ ਕਿਹਾ ਤੇ ਮੇਰੇ ਦਿਲ ਨੂੰ ਹਾਰਟ ਹੋਈ ਉਹਨਾਂ ਰਾਤ ਨੂੰ ਮੈਂ ਸੋਚਿਆ ਮੈਂ ਫਿਰ ਮੇਰੇ ਦੋਸਤ ਉਹਨਾਂ ਨੇ ਘੋੜੇ ਰੱਖੇ ਮੈਂ ਉਹਨਾਂ ਨੂੰ ਕਿਹਾ ਮੈਂ ਕਿਹਾ ਮੈਨੂੰ ਉਹਨਾਂ ਕੋਈ ਜਾਨਵਰ ਲੈ ਕੇ ਦਿਓ ਵਧੀਆ ਵਧੀਆ ਜਿਹਾ ਜਾਨਵਰ ਹੋਵੇ ਤੇ ਉਹ ਕਹਿੰਦੇ ਠੀਕ ਆ ਉਹਨਾਂ ਨੇ ਮੈਨੂੰ ਦੱਸਿਆ ਵੀ ਇੱਕ ਆਪਣੇ ਕੋਲ ਜੰਮੂ ਲੱਗੇ ਘੋੜੀ ਹੈ ਇੱਕ ਬੱਚੀ ਦੀ ਬਹੁਤ ਸ਼ਾਨਦਾਰ ਹੈ ਘੋੜੀ ਦੀ ਪਹਿਲੀ ਐਂਟਰੀ ਹੋਈ ਹੈ ਡੀ ਲਾਈਫ ਦੇ ਵਿੱਚ ਉਹ ਘੋੜੀ ਨੇ ਸਾਨੂੰ ਰਾਈਡਿੰਗ ਕਰਾਈ ਰਹੀਂ ਜੰਮੂ ਤੋਂ ਘੋੜੀ ਲੈ ਕੇ ਆਂਦੀ ਆਪਣੇ ਬੇਟੇ ਨੂੰ ਬਰਥਡੇ ਕੋਕੜੀ ਗਿਫਟ ਦੇ ਕੇ ਕਾफी ਖੂਬਸੂਰਤ ਕੋੜਾ ਨਾਮ ਵੀ ਬੜਾ ਪਿਆਰਾ ਤੁਸੀਂ ਰੱਖਿਆ ਤੁਸੀਂ ਹੁਣ ਟ੍ਰੇਨਿੰਗ ਵੀ ਜਿਹੜੀ ਹੈ ਉਹ ਬੱਚਿਆਂ ਨੂੰ ਦਿੰਦੇ ਹੈਗੇ ਉਹਨੂੰ ਕੀ ਕਹਿਣਾ ਚਾਹੋਗੇ ਭਾਜੀ ਮੇਰੇ ਕੋ ਇੱਕ ਮੇਰਾ ਦੋਸਤ ਮੈਂ ਭਰਾ ਹੀ ਕਹਿ ਸਕਦਾ ਉਹਨੂੰ ਸਭ ਤੋਂ ਪਹਿਲੇ ਮੈਨੂੰ ਉਹ ਮਿਲਿਆ ਉਹ ਬ੍ਰਦਰ ਮੇਰੇ ਨੇ ਆਗੇ ਮੈਨੂੰ ਕਿਹਾ ਕਿ ਗਿਲੇ ਮੈਂ ਰਾਈਡਿੰਗ ਸਿੱਖਣੀ ਆ ਮੈਨੂੰ ਸ਼ੌਂਕ ਬਹੁਤ ਜ਼ਿਆਦਾ ਪਰ ਮੇਰੀ ਇੱਕੋ ਹੀ ਤਮੰਨਾ ਮੈਂ ਘੋੜਾ ਰੱਖਣਾ ਹੈ ਤੇ ਇਦਾਂ ਇਦਾਂ ਕਿ ਮੈਨੂੰ ਉਹ ਮੈਨੂੰ ਆਪਣੇ ਭਰਾਵਾਂ ਵਾਂਗੂ ਲੱਗਾ ਲੱਗਾ ਕੋਈ ਗੱਲ ਨਹੀਂ ਇੱਕ ਘੋੜਾ ਤੇਰਾ ਹੈ ਤੂੰ ਜਦੋਂ ਮਰਜ਼ੀ ਆ ਤੇਰਾ ਆਪਣਾ ਘੋੜਾ ਤੂੰ ਰਾਈਡ ਕਰ ਉਹਨੂੰ ਫਿਰ ਮੈਂ ਸਟਾਰਟਿੰਗ ਤੋਂ ਕੀਤੀ ਨਹੀਂ ਪਹਿਲੇ ਮੈਂ ਰਾਈਡਿੰਗ ਕਰਨੀ ਸ਼ੁਰੂ ਕੀਤੀ ਉਦੇ ਤੋਂ ਫਿਰ ਮੈਨੂੰ ਥੋੜਾ ਐਕਸਪੀਰੀਅੰਸ ਹੋਇਆ ਕਿਉਂਕਿ ਮੈਂ ਆਪਣੇ ਬੇਟੇ ਨੂੰ ਪਹਿਲੀ ਰਾਈਡਿੰਗ ਸਿਖਾ ਚੁੱਕਿਆ ਸੀ ਫਿਰ ਉਹਨੂੰ ਮੈਂ ਰਾਈਡਿੰਗ ਸਿਖਾਈ ਫਿਰ ਉਹਨੂੰ ਰਾਈਡਰ ਬਣਾਇਆ ਫਿਰ ਹੋਰ ਦੋ ਬੱਚੇ ਆਏ ਮੇਰੇ ਕੋਲ ਮੈਂ ਉਹਨਾਂ ਨੂੰ ਰਾਈਡਰ ਬਣਾਇਆ ਮਤਲਬ ਕਹਿ ਸਕਦੇ ਆ ਲਗਾਤਾਰ ਬੱਚੇ ਤੁਹਾਡੇ ਕੋਲ ਆ ਰਹੇ ਨੇ ਲਗਾਤਾਰ ਬਸ ਜਿੱਦੋਂ ਇੱਕ ਤੋਂ ਜਿੱਦੋਂ ਨੂੰ ਪਤਾ ਲੱਗਾ ਜਿੱਥੇ ਤੋਂ ਜਿੱਥੇ ਨੂੰ ਆਉਣ ਕਰਕੇ ਬੱਚੇ ਆ ਗਏ ਜੇ ਹੁਣ ਵੀ ਕੋਈ ਹੋਰ ਵੀ ਲੋਕ ਅਗਰ ਬੱਚੇ ਜਾਂ ਸਿੱਖਣਾ ਚਾਹੁੰਦੇ ਨੇ ਤੁਹਾਡੇ ਕੋਲ ਇਹਦੀ ਰਾਈਡਿੰਗ ਕਰਵਾਣਾ ਚਾਹੁੰਦੇ ਨੇ ਤੁਸੀਂ ਕੀ ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਲੋਕਾਂ ਨੂੰ ਬਹੁਤ ਸ਼ੁ ਬਿਲਕੁਲ ਦੇਖਿਆ ਜੀ ਬੜਾਈ ਖੂਬਸੂਰਤ ਘੋੜਾ ਰੱਖਿਆ ਹੋਰ ਵੀ ਕਈ ਇਹਨਾਂ ਨੇ ਘੋੜੇ ਰੱਖੇ ਨੇ ਉਹ ਸਟੂਡੈਂਟ ਵੀ ਜਿਹੜੇ ਕਾਫੀ ਇਹਨਾਂ ਕੋਲ ਆਉਂਦੇ ਹੈਗੇ ਨੇ ਬੜੀ ਅੱਛੀ ਜਿਹੜੀ ਰਾਈਡਿੰਗ ਕੰਦੇ ਨੇ ਕੱਲ ਸਾਡੇ ਵੱਲੋਂ ਦੇਖਿਆ ਵੀ ਗਿਆ ਸੀਗਾ ਕਿ ਇਹਨਾਂ ਦੇ ਸਟੂਡੈਂਟ ਜਿਹੜੇ ਨੇ ਮਾਸ਼ਾਅੱਲਾ ਕਿਆ ਉਹਨਾਂ ਦੀ ਰਾਈਡਿੰਗ ਆ ਗਈ ਸੀਗੀ ਬਿਲਕੁਲ ਦੇਖ ਕੇ ਮਨ ਖੁਸ਼ ਹੁੰਦਾ ਸੀਗਾ ਹੋਰ ਵੀ ਅਸੀਂ ਗੱਲਬਾਤ ਕਰਦੇ ਆ ਗਿਆ ਸਰ ਕੀ ਨਾ ਜੀ ਤੁਹਾਡਾ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਨਲਦੀਪ ਹੈ ਜੀ ਨਲਦੀਪ ਜੀ ਕੀ ਕੰਨਾ ਜਾਓਗੇ ਤੁਸੀਂ ਟ੍ਰੇਨਿੰਗ ਜਿਹੜੀ ਲੈ ਰਹੇ ਹੈਗੇ ਹੋ ਘੋੜਸਵਾਰੀ ਦੀ ਕੀ ਕੰਨਾ ਜਾਓਗੇ ਇਹ ਸੁਣੋ ਭਾਈ ਨੇ ਜੋ ਸੱfte ਪਹਿਲੇ ਬੋਲਿਆ ਨਾ ਕਿ ਭਾਈ ਆਏ ਵੇਖ ਮੇਰਾ ਪਾ ਮੇਰੇ ਵਾਰੀ ਗੱਲ ਕਰ ਰਹੇ ਮੈਂ ਹੀ ਸੱfte ਪਹਿਲੇ ਭਾਈ ਨੂੰ ਲਾਇਆ ਨਾ ਪਿਛਲੇ ਸਾਲਾਂ ਦੇ ਹਾਂ ਬਸ ਉਸ ਤੋਂ ਬਾਅਦ ਜੁਆਇਨ ਕੀਤਾ ਭਾਈ ਨੇ ਸਿਖਾਈ ਤੇ ਸਿੱਖ ਕੇ ਭਾਈ ਨੇ ਥੜਾ ਰੱਖਿਆ ਵਧੀਆ ਰੱਖਿਆ ਕੰਮ ਜੀ ਨਾ ਕਨਫਰੈਂਸ ਦਿੱਤਾ ਸਪਨਾ ਥਾ ਰਾਈਡ ਕਰਨ ਦਾ ਪੂਰਾ ਕਰਾਤਾ ਭਾਈ ਨੇ ਕਿਤਨਾ ਸ਼ੌਂਕ ਪਿਆ ਕਿਦਾਂ ਤੁਹਾਨੂੰ ਸ਼ੌਂਕ ਮੈਨੂੰ ਬਚਪਨ ਦਾ ਥਾ ਜੀ ਇਹ ਰੱਖਣਾ ਕੋੜਾ ਸਵਾਰੀ ਕਰਨੀ ਤਾਂ ਬਸ ਉਹੀ ਬਚਪਨ ਦਾ ਸਪਨਾ ਪੂਰਾ ਕੀਤਾ ਮੈਂ ਬੜਾ ਬੜਾ ਮਹਿੰਗਾ ਛੌਂਕ ਹੈ ਮਹਿੰਗਾ ਮਹਿੰਗਾ ਨਹੀਂ ਕਹਿ ਸਕਦੇ ਆਪਾਂ ਪੈਸੇ ਨਾਲੋਂ ਜ਼ਿਆਦਾ ਪਿਆਰ ਮੰਗਦਾ ਹੈ ਅਗਰ ਕੋਈ ਬੰਦਾ ਦੇ ਦੇਤਾ ਫਸ ਪੁੱਜ ਜਾਂਦਾ ਉਹਨਾਂ ਘੋੜਿਆਂ ਦਾ ਛੌਂਕ ਜਿਹੜਾ ਘਟ ਗਿਆ ਕਿਉਂਕਿ ਜ਼ਮਾਨਾ ਮੋਟਰ ਗੱਡੀਆਂ ਦਾ ਆ ਗਿਆ ਨਾ ਤੇ ਕੀ ਕਹਿਣਾ ਚਾਹੋਗੇ ਜ਼ਮਾਨਾ ਮੋਟਰ ਗੱਡੀਆਂ ਇਹ ਰੈਵਲੂਸ਼ਨ ਹੈ ਨਾ ਇਹ ਪੁਰਾਣੇ ਸਮੇਂ ਦੇ ਘੋੜਿਆਂ ਦੀ ਸਵਾਰੀ ਹੀ ਹੁੰਦੀ ਸੀ ਆਣਾ ਜਾਣਾ ਵੀ ਘੋੜਿਆਂ ਤੇ ਹੁੰਦਾ ਸੀ ਨਾ ਹਾਂਜੀ ਹੁਣ ਤੇ ਮੋਟਰ ਗੱਡੀਆਂ ਟਾਈਮ ਵੀ ਘੱਟ ਲੱਗਦਾ ਪਹੁੰਚ ਵੀ ਜਲਦੀ ਜਾਂਦੇ ਨੇ ਇਹ ਇਹੀ ਕਰ ਰਹੇ ਹਨ ਨਾ ਪਰ ਚਲੋ ਠੀਕ ਉਹ ਵੀ ਆਪਣੀ ਜਗ੍ਹਾ ਸੱਚੀ ਸੱਚੇ ਹੈ ਨਾ ਕਿ ਪ੍ਰੋਗਰੈਸ ਹੋਣੀ ਚਾਹੀਦੀ ਹੈ ਜੇ ਤਾਂ ਡਵੈਲਪਮੈਂਟ ਕਹਿੰਦੇ ਨੇ ਨਾ ਡਵੈਲਪਮੈਂਟ ਹੋਏ ਕਰਤੀ ਅਰਪਨ ਲਾਈਫ ਹੈ ਨਾ ਪਰ ਇਸ ਚੀਜ਼ ਦਾ ਜੋ ਮਜ਼ਾ ਉਹ ਜਿਆਦਾ ਤੇ ਪੁਰਾਣੇ ਬੰਦਿਆਂ ਨੇ ਲਿੱਤਿਆ ਜਿਨ੍ਹਾਂ ਨੇ ਰਾਈਡ ਕੀਤੀ ਕੀ ਅਜਾ ਕੀ ਫੀਲਿੰਗ ਕੀ ਹੈ ਬਾਈ ਸਭ ਤੋਂ ਵੱਡੀ ਗੱਲ ਇਹ ਫੀਲਿੰਗ ਹੈ ਤਕੜੀ ਫੀਲਿੰਗ ਹੈ ਜੀ ਬਹੁਤ ਤਕੜੀ ਫੀਲਿੰਗ ਹੈ ਬਹੁਤ ਵਧੀਆ ਫੀਲਿੰਗ ਹੈ ਇਸ ਫੀਲਿੰਗ ਵਾਰੇ ਜਿਆਦਾ ਬੰਦਾ ਕੋਈ ਉੱਤੇ ਬਹਿ ਜਾਏ ਉਹੀ ਸਮਝ ਸਕਦਾ ਜਦ ਬਾਜ਼ਾਰੋਂ ਨਿਕਲਦਾ ਤਾਂ ਛੋੜਾ ਹੋ ਗਿਆ ਲੈ ਬਈ ਲੇ ਆਪਾਂ ਉਹ ਜਾਣਾ ਉਹ ਨਾ ਕਹਦੇ ਆਪਣੇ ਵੀ ਫਕਰ ਮਹਿਸੂਸ ਹੁੰਦਾ ਹੈ ਮਹਿਸੂਸ ਹੁੰਦਾ ਹੈ ਰਾਜੇ ਮਹਾਰਾਜ ਵਾਲੀ ਫਿਲਮ ਮਹਿਸੂਸ ਹੁੰਦੀ ਹੈ ਉਹਦੇ ਲੱਗ ਕੇ ਛੱਕ ਹੀ ਹੈ ਤੇ ਦੇਖੋ ਨਾ ਆਹੀ ਅਗਰ ਬੈਣਾ ਹੋਏ ਤੁਹਾਨੂੰ ਤੇ ਡਰ ਲੱਗਦਾ ਜੀ ਆ ਨਵੇਂ ਬੰਦੇ ਨੂੰ ਪਹਿਲੀ ਵਾਰ ਮੈਨੂੰ ਵੀ ਲੱਗਿਆ ਮੈਂ ਵੀ ਤਾਂ ਪਰ ਇਹ ਸਮਝਦਾਰ ਬਣਾ ਇਹ ਬਹੁਤ ਇਹ ਚੱਲਦਾ ਬੰਦੇ ਦੇ ਹਿਸਾਬ ਨਾਲ ਮਤਲਬ ਬੰਦਾ ਇਹਨੂੰ ਆਪਣੇ ਹਿਸਾਬ ਨਾਲ ਨਹੀਂ ਚਲਾ ਸਕਦਾ ਇਹ ਚੱਲਦਾ ਬੰਦੇ ਇਹਨੇ ਦੇਖ ਲੈਣਾ ਉਹਦੀ ਬਹਿਣੀ ਕਿਦਾਂ ਪੇਟ ਤੇ ਇਹਨੇ ਹਿਸਾਬ ਲਾ ਦੇਣਾ ਕਿ ਕਿੰਦਾ ਬੰਦਾ ਤੁਹੇ ਜਿੰਨਾ ਮਰਜੀ ਜ਼ੋਰ ਲਾ ਲੋ ਇਹਨੇ ਨਹੀਂ ਨੱਠਣਾ ਨਹੀਂ ਧੋੜਨਾ ਇਹਨੇ ਉਸੇ ਟਾਈਮ ਧੋੜਨਾ ਜਿਸ ਟਾਈਮ ਇਹਨੂੰ ਭਰੋਸਾ ਹੋ ਜਾਏਗਾ ਕਿ ਜਿਹੜਾ ਉੱਪਰ ਬੰਦਾ ਬੈਠਾ ਉਹ ਮੈਨੂੰ ਸਾਂਭ ਸਕਦਾ ਮਲੇ ਸਮਝਦਾਰ ਕਹਾ ਸਕਨੇ ਆ ਇਹ ਬਹੁਤ ਸਮਝਦਾਰ ਹੈ ਜੀ ਮਸ ਕੋੜੇ ਮੈਂ ਹੋਰ ਵੀ بڑے ਦਿੱਖੇ ਪਰ ਇਸ ਇਹਦਾ ਵਰਗਾ ਕੋੜਾ ਨਹੀਂ ਦੇਖਿਆ ਇਹ ਤਾਂ ਬੜੀ ਸ਼ਾਂਤ ਰੂਵਾਰਾ ਬਰੂ ਹੈ ਤਾਂ ਇਹਦੇ ਵਿੱਚ ਨਸਲਾਂ ਵੀ ਅਲੱਗ-ਅਲੱਗ ਡਿਫਰੈਂਟ ਟਾਈਪ ਚ ਆਂਦੀ ਹੈ ਹੈਗੀ ਜਾਂ ਸਾਰੇ ਹੀ ਸਮਝਦਾਰ ਹੁੰਦੇ ਨੇ ਨਹੀਂ ਨਸਲਾਂ ਨਸਲਾਂ ਵੱਖਰੀਆਂ ਹੁੰਦੀਆਂ ਸਮਝਦਾਰੀ ਮੇਰੇ ਸਾਬ ਨਾਲ ਮਾਲਕ ਦੇ ਉੱਤੇ ਹੁੰਦੀ ਹੈ ਕਿਉਂਕਿ ਮਾਲਕ ਨੇਗੇ ਧੱਕਾ ਨਹੀਂ ਕੀਤਾ ਨਾ ਮੈਦਰੀ ਦਿੱਖਿਆ ਇਕ ਹੁੰਦਾ ਨਾ ਕਿ ਜਾਨਵਰ ਬੇਜੁਬਾਨ ਹੈ ਜੀ ਮਾਰ ਤੋਂ ਲਗਾਉਂ ਅਨੈਸੈਸਰਲੀ ਮਾਰੀ ਚੱਲੋ ਕੋ ਨਹੀਂ ਭਾਈ ਨੇ ਪਿਆਰ ਨਾਲ ਇਹਨੂੰ ਮੋਲ ਲਿੱਟਿਆ ਇਹ ਪਿਆਰ ਦੀ ਭਾਸ਼ਾ ਸਮਝਦਾ ਫਿਰ ਜਿਹੜੇ ਬੰਦੇ ਰਾਈਡਰ ਹੈ ਜਿੱਦਾਂ ਮੇਰੇ ਨਾਲ ਜਿੱਦਾਂ ਐਸਵੀ ਹੈ ਜਿੱਦਾਂ ਭਾਜੀ ਹੈ ਨਾ ਸਾਡੇ ਨਾਲ ਕੋਰੇ ਇੰਡਸਟੂਡੈਂਟ ਹੈ ਜਿੰਨੇ ਤੋਂ ਮਰਜ਼ੀ ਪੁੱਛ ਲਿਓ ਇਹ ਇਹਦੇ ਕੰਨ ਲੱਗ ਕੇ ਬੋਲਦਾ ਕਿ ਜਿਉਰੇ ਚੱਲ ਤਜੂਰਾ ਧੋੜ ਪੈਂਦਾ ਜਿਉਰੇ ਰੋਕ ਤੇ ਤਜੂਰਾ ਰੁਕ ਪੈਂਦਾ ਪਤਾ ਲੱਗਾ ਮਾਲਾ ਸਿਸਟਮ ਹੈ ਨਹੀਂ ਕਿ ਕੋਲ ਨਾਲਾ ਪੈਣਾ ਜਿੱਦਾਂ ਥੱਕਿਆ ਹੋਣੇ ਉੱਤਾ ਸਮਝਦਾਰ ਬਹੁਤ ਸਮਝਦਾਰ ਤੁਸੀਂ ਆ ਰਾਈਡਿੰਗ ਤੇ ਸਿੱਖ ਲਈ ਪਰਫੈਕਟ ਵੀ ਮੈਨੂੰ ਲੱਗਦਾ ਤੁਸੀਂ ਹੋ ਗਏ ਦਿਓ ਹੈ ਨਾ ਕੋਈ ਆਪਣਾ ਵੀ ਤੁਸੀਂ ਲਿੱਤਾ ਘੋੜਾ ਵਗੈਰਾ ਜਾਂ ਇੱਥੇ ਹੀ ਤੁਸੀਂ ਸ਼ੌਂਕ ਰੱਖਿਆ ਨਹੀਂ ਨਹੀਂ ਲੈ ਲਿਆ ਜੀ ਲੈ ਲਿਆ ਮੈਂ ਸ਼ੌਂਕ ਪੂਰਾ ਕਰ ਲਿਆ ਜੀ ਮੈਂ ਪਹਿਲੇ ਰਾਈਡਿੰਗ ਸਿੱਖੀ ਉਸ ਤੋਂ ਬਾਅਦ ਮੈਂ ਲਾਇਆ ਸਾਹ ਕਿ ਨਹੀਂ ਇੱਕ ਆਪਣੇ ਘਰ ਵੀ ਪੰਨਾ ਪੜਾ ਤੁਹਾਨੂੰ ਭਾਈ ਨਾਲ ਜਾ ਕੇ ਅਸੀਂ ਘੋੜਾ ਲੈਂਦਾ ਸੀ ਗਰਦਾਸਪੁਰ ਤੋਂ ਉਹ ਪੰਜਾਬ ਦੀ ਨਸਲ ਹੈ ਮੱਝੂ ਕੇ ਬਲੱਡ ਲਾਈਨੀ ਨੀਲੇ ਘੋੜੇ ਕਹਿੰਦੇ ਉਹਨਾਂ ਨੂੰ ਜੀ ਬਾੜ ਕੱਟਣ ਵਾਲੇ ਘੋੜੇ ਫਲਾਣੇ ਵੱਡੇ ਵੱਡੇ ਪੈਰਾਂ ਦੇ ਲੱਗਦੀ ਆ ਉਹ ਲੈਂਦੇ ਦਾ ਜੀ ਅਜੇ ਬੱਚਾ ਅਜੇ ਬੰਨਿਆ ਉਹਨੂੰ ਦੇਖ ਰਿਆਂ 2 ਢਾਈ ਸਾਲਾਂ ਦਾ ਜਦ ਹੋਊਗਾ ਤਾਂ ਇਹ ਇਹੀ ਹੈ ਆਪਣੇ ਰਾਈਡਰ ਦਾ ਇਹੀ ਕਰਨਗੇ ਰਾਈਡ ਉਹਨਾਂ ਨੂੰ ਸੋਸਦੇ ਵੈਲਾ ਇਸ ਜਾਣਗੇ ਵੀੜਾ ਭਾਈ ਗੁਰੂਵਰੀ ਕੀ ਨਾਮ ਕੀ ਬੜਾ ਆਪਣਾ ਸਤਿ ਸ਼੍ਰੀ ਅਕਾਲ ਮੇਰਾ ਨਾਮ ਗੁਰਮਨ ਚਾਹੁੰਦਾ ਗੁਰਮਨ ਜੀ ਕੀ ਕਹਣਾ ਤੁਸੀਂ ਦੇਖਿਆ ਕੱਲ ਰਾਈਡਿੰਗ ਬੜੀ ਵਧੀਆ ਕਰਦੇ ਪਏ ਸੀ ਨਾ ਉਹ ਸਵਾਰੀ ਬੜੀ ਵਧੀਆ ਕਰਦੇ ਪਏ ਸੀ ਕੀ ਕਹਿਣਾ ਚਾਹੋਗੇ ਕੋਲੋਂ ਸ਼ੌਂਕ ਪਿਆ ਤੁਹਾਨੂੰ ਮੈਨੂੰ ਸ਼ੁਰੂ ਤੋਂ ਹੀ ਜੇ ਪਾਪਾ ਨੇ ਦੱਸਿਆ ਕਿ ਆਪਾਂ ਬਚਰਗੇ ਇੱਥੇ ਪੁੱਤ ਉੱਥੋਂ ਪਿਆ ਮੈਂ ਹਕਲ ਗਿਆ ਕਿ ਅਸਲੀ ਦਾ ਰੱਬ ਵੀ ਇੱਥੇ ਪਾਪਾ ਦਾ ਫਰੈਂਡ ਹੀ ਉਹਦੇ ਕੋਲ ਹੀ ਤੇ ਪਾਪਾ ਇੱਥੇ ਲੈ ਆਂਦੇ ਨੇ ਤੂੰ ਇੱਥੇ ਰਹਿੰਦਾ ਹੀ ਆਪਣੇ ਕੋਲ ਹੀ ਉਹਦਾ ਨਾਮ ਬਾਦ ਨਹੀਂ ਲੱਗਦਾ ਉੱਪਰ ਬੈ ਕੇ ਜਿਹੜੇ ਘੋੜਸਵਾਰੀ ਕਰਦੇ ਹੋ ਨਹੀਂ ਨਹੀਂ ਸੱਲੇ ਲੱਗਦਾ ਜਦੋਂ ਮੈਂ ਨਿਕਾ ਹੋਉਂਦਾ ਹੁਣ ਕਿਸ ਤਰ੍ਹਾਂ ਦਾ ਫੀਲਿੰਗ ਹੁੰਦੀ ਐ ਜਿਹੜੇ ਤੁਸੀਂ ਉੱਪਰ ਬੈਠਦੇ ਹੋ ਬੜੀ ਵਧੀਆ ਫੀਲਿੰਗ ਆਂਦੀ ਕਿਸ ਤਰ੍ਹਾਂ ਦੀ ਮਹਿਸੂਸ ਕਰਦੇ ਹੋ ਰਾਜੇ ਮਹਾਰਾਜੇ ਮਹਿਸੂਸ ਕਰਦੇ ਹੋ ਆਪਣੇ ਆਪ ਜਾਂ ਨਵਾਬ ਲੁੱਕੂ ਦੇਖਿਆ ਫਿਲਮ ਬੜੀ ਜਿਹੜੀ ਆ ਅੱਛੀ ਐ ਤੇ ਬੈ ਕੇ ਜਿਹੜੀ ਮਹਿਸੂਸ ਹੁੰਦੀ ਆ ਲekin ਜਿਹੜੇ ਨਹੀਂ ਕੋਟ ਸਵਾਰੀ ਕਰ ਸਕਦੇ ਡਰ ਜ਼ਰੂਰ ਜਾਨਵਰ ਕੋਲੋਂ ਲੱਗਦਾ ਲekin ਇਹਨਾਂ ਨੇ ਬੱਚਿਆਂ ਵਾਂਗ ਇਸ ਨੂੰ ਆਪਣੇ ਨਾਲ ਰੱਖਿਆ ਇਹਨਾਂ ਦੇ ਹੋਰ ਵੀ ਸਟੂਡੈਂਟ ਆ ਗਏ ਗੁੜੀਆ ਕੀ ਨਾਮ ਹੈ ਜੀ ਆਪਣਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਮੋਨੀ ਹੈ ਮੋਨੀ ਜੀ ਲੜਕੀ ਵੀ ਆ ਗਈ ਸਭ ਤੋਂ ਪਹਿਲੇ ਦੱਸੋ ਤੁਸੀਂ ਪੜਦੇ ਹੋ ਜਾਂ ਇਹੋ ਹੀ ਸ਼ੌਂਕ ਹੈ ਪੜਨੀ ਵੀ ਆ ਮੈਂ ਐਸੇ ਲਾਈਕੋਲੋਜੀ ਕਰਾ ਕਰਨੀ ਆ ਤੇ ਨਾਲ ਨਾਲ ਸ਼ੌਂਕ ਵੀ ਪੂਰੇ ਕਰਨੇ ਹੁੰਦੇ ਜੀ ਪੜਾਈ ਦੇ ਨਾਲ ਹੋਰ ਵੀ ਆਪਣੇ ਸਾਰੇ ਪੈਸ਼ਨ ਫੋਲੋ ਕਰਨੇ ਚਾਹੀਦੇ ਆ ਤੇ ਇਹ ਬਸ ਆਲਟਰਾਡਿੰਗ ਮੇਰਾ ਇੱਕ ਪੈਸ਼ਨ ਹੈਗਾ ਘਰੋਂ ਵੀ ਕੋਈ ਮਾਤਾ ਪਿਤਾ ਵੀ ਤੁਹਾਡੇ ਇਸ ਤਰ੍ਹਾਂ ਦੇ ਕੋਈ ਸ਼ੌਂਕ ਰੱਖਦੇ ਨੇ ਜਾਂ ਤੁਹਾਨੂੰ ਸ਼ੌਂਕ ਹੈ ਪੂਰੇ ਖਾਨਦਾਨ ਚੋ ਬਸ ਕਰੇ ਸ਼ੌਂਕ ਤੇ ਚਲੋ ਹੋਣਾ ਪਰ ਦਾ ਪਰਫਿਊਮ ਮੈਂ ਹੀ ਕੀਤਾ ਬਸ ਹਲੇ ਤੱਕ ਤੇ ਪੇਰੈਂਟ ਬੜੇ ਸਪੋਰਟਿਵ ਆ ਗਏ ਮੇਰੇ ਸਪੈਸ਼ਲੀ ਲਾਈਕ ਮੇਰੀ ਮਦਰ ਮਾਦਾ ਬਹੁਤ ਜ਼ਿਆਦਾ ਸਪੋਰਟਿਵ ਹੈ ਉਹਨਾਂ ਨੇ ਮੈਨੂੰ ਸਾਰੀਆਂ ਚੀਜ਼ਾਂ 'ਚ ਬੜਾ ਸਪੋਰਟ ਕੀਤਾ। ਕਿ ਕਿਸਨਾ ਸ਼ੌਂਕ ਕਿਸਨਾ ਪਿਆ ਘੋੜਸਵਾਰੀ ਦਾ ਇੱਕ ਤਾਂ ਮਹਿੰਗਾ ਸ਼ੌਂਕ ਵੜਾ ਨਾ। ਇੱਕ ਰਿਸਕੀ ਸ਼ੌਂਕ ਹੈ ਜਿਹੜਾ। ਇਹ ਸ਼ੌਂਕ ਦਾ ਮੁੱਲ ਨਹੀਂ ਹੁੰਦਾ ਜੀ ਸ਼ੌਂਕ ਤੇ ਸ਼ੌਂਕ ਹੁੰਦੇ ਆ। ਰਿਸਕ ਰਿਸਕ ਵੀ ਹੈਗਾ ਇਹਦੇ ਵਿੱਚ। ਰਿਸਕ ਜੀ ਦੇਖੋ ਰਿਸਕ ਹਰ ਚੀਜ਼ 'ਚ ਹੈਗਾ ਉਹ ਤੇ ਤੁਸੀਂ ਘਰ ਦੇ ਬਾਹਰ ਜਾਓਗੇ ਘਰ ਦੇ ਬਾਹਰ ਜਾ ਕੇ ਗੱਡੀ ਬਦ ਬਦਦੇ ਤੁਹਾਨੂੰ। ਤੇ ਰਿਸਕ ਤੇ ਹਰ ਚੀਜ਼ 'ਚ ਲੈਣਾ ਪੈਂਦਾ ਜੀ ਜੇ ਤੁਸੀਂ ਕੋਈ ਚੀਜ਼ ਕਰਨੀ ਹੈ। ਇਹ ਤਾਂ ਹੀ ਸ਼ੌਂਕ ਘੋੜੇ ਦਾ ਜੀ ਕਿਉਂ ਪਿਆ ਮੋਟਰ ਗੱਡੀਆਂ ਵੀ ਆ ਗਿਆ ਮੋਟਰਸਾਈਕਲ ਆ ਸਕੂ ਬਕਰੀ ਸ਼ਾਨ ਹੁੰਦੀ ਹੈ ਜੀ ਇੱਕ ਤੇ ਮੂਵੀਜ਼ 'ਚ ਬੜਾ ਦਿਖਿਆ ਇਹਨੂੰ ਤੇ ਐਡਾ ਬੜਾ ਦਿਖਿਆ ਤੇ ਮਤਲਬ ਉਧਰ ਹੀ ਸ਼ੌਂਕ ਪੈ ਗਿਆ ਸੀ ਤੇ ਇੱਕ ਫੀਲਿੰਗ ਦੀ ਬਕਰੀ ਆ ਗਈ ਆ ਮੋਟਰਸਾਈਕਲ ਆ ਰਹਾ ਤਾਂ ਸਾਰੇ ਚਲਾਉਂਦੇ ਆ ਜੀ ਇੱਥੇ ਬੈ ਕੇ ਦੁਨੀਆ ਨੂੰ ਤੁਸੀਂ ਇੱਕ ਵੱਖਰੇ ਲੈਵਲ ਤੋਂ ਦਿਖਣਾ ਉੱਪਰੋਂ ਦਿਖਦੇ ਹੋ ਐਡਾ ਲੱਗਦਾ ਜਿਦਾ ਤੁਸੀਂ ਰਾਜੇ ਮਹਾਰਾਜੇ ਉਹਦਾ ਤੁਹਾਡੀ ਪ੍ਰਜਾ ਤੁਹਾਨੂੰ ਦਿਖੇ ਕਰਦੀ ਹੈ ਘੋੜਾ ਲੈ ਕੇ ਜਾਂਦੇ ਆ ਮਲੇ ਤੁਸੀਂ ਉਹੀ ਮਹਾਰਾਣੀ ਬਣ ਕੇ ਨਵਾਬ ਬਣ ਕੇ ਤੁਸੀਂ ਨਿਕਲਦੇ ਆਗੇ ਹੈ ਨਾ ਇਹ ਅਗੇ ਕੰਪੀਟੀਸ਼ਨ ਵਗੈਰਾ ਵੀ ਤੁਸੀਂ ਮੈਂ ਦੇਖਿਆ ਕਾਫੀ ਪਰਫੈਕਟ ਹੈਗੇ ਉਹ ਬੜੀ ਅਚੀ ਰਾਈਡ ਤੁਸੀਂ ਕਰਦੇ ਹੋ ਨਹੀਂ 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 ਕੰਪੀਟੀਸ਼ਨ ਤੇ ਹਲੇ ਹੋਰ ਪ੍ਰੈਕਟਿਸ ਕਰਾਂਗੇ ਹਲੇ ਮੈਨੂੰ ਲੱਗਦਾ ਹੈ ਕਿ ਮੈਂ ਠੀਕ ਕਰਨੀ ਆ ਤੇ ਜਰੂਰ ਇਹਨੂੰ ਲੈ ਕੇ ਜਾਵਾਂਗੇ ਇਹਨੂੰ ਐਂਡਯੋਰੈਂਸ ਰੇਸ ਤੇ ਲੈ ਕੇ ਜਾਵਾਂਗੇ ਹੋਰ ਵੀ ਰੇਸਾਂ ਤੇ ਕਰਾਵਾਂਗੇ ਇਹ ਤੇ ਕਾਬਿਲ ਹੈ ਰੇਸ ਕਰਨ ਦੇ ਮੈਨੂੰ ਥੋੜਾ ਹੋਰ ਆਪਣੇ ਉੱਤੇ ਕੰਮ ਕਰਨਾ ਆਪਣੇ ਉੱਤੇ ਜਦੋਂ ਮੈਨੂੰ ਲੱਗਦਾ ਹੈ ਮੈਂ ਪੂਰੀ ਕਾਬਿਲ ਹੋ ਜਾਵਾਂਗੀ ਕਿਉਂਕਿ ਮੇਰੇ ਨਾਲ ਇਹ ਵੀ ਰੇਸ ਕਰੇਗਾ ਮੈਂ ੱੱੱਲੇ ਰੇਸ ਨਹੀਂ ਕਰਨੀ ਐਨੇ ਵੀ ਰੇਸ ਕਰਨੀ ਆ ਤੇ ਜਦੋਂ ਮੈਂ ਪੂਰੀ ਕਾਬਿਲ ਹੋ ਜਾਵਾਂਗੀ ਉਦੋਂ ਮੈਂ 15 ਦਾ ਟੈਮਿਨ ਹੋਣਾ ਚਾਹੀਦਾ ਇਹਦਾ ਅਨਲਿਮਿਟਿਡ ਹੈ ਇਹਨੇ ਤੋੜਾ ਦੇਣਾ ਜਿੰਨਾ ਤੋੜਾਣਾ ਹੈ ਤੋੜਾਣ ਵਾਲੇ ਤੇ ਵੀ ਹੁੰਦਾ ਹੈ ਤੇ ਫਿਰ ਬਸ ਜਰੂਰ ਲੱਗ ਜਾਵਾਂਗੇ ਮੋਣੀ ਜਦੋਂ ਤੁਸੀਂ ਪਹਿਲੀ ਵਾਰੀ ਰਾਈਡਿੰਗ ਤੇ ਤੁਸੀਂ ਜਦੋਂ ਸਵਾਰੀ ਕੀਤੀ ਹੈ ਡਰ ਨਹੀਂ ਲੱਗਾ ਤੁਹਾਨੂੰ ਉਸ ਨੂੰ ਜੀ ਮੈਨੂੰ ਲੱਗਦਾ ਹੈ ਕਿ ਇਹ ਇੰਨਾ ਡਰ ਨਹੀਂ ਲੱਗਿਆ ਮੈਨੂੰ ਉਦਾਂ ਪਰ ਉਹਦਾ ਡਰ ਲੱਗਦਾ ਹੈ ਸਟਾਰਟਿੰਗ ਤੇ ਨਾ ਥੋੜਾ ਬਹੁਤ ਕੇ ਮਤਲਬ ਇੱਕ ਟਰਸਟ ਹੁੰਦਾ ਜਿਹੜਾ ਨਾ ਟਰਸਟ 'ਚ ਤੁਹਾਨੂੰ ਲੱਗਦਾ ਕਿ ਘੋੜਾ ਸ਼ਾਇਦ ਇੱਕਦਮ ਹੀ ਦੌੜ ਜਾਏਗਾ ਘੋੜਾ ਡਿਗਾ ਦੇਗਾ ਕੋਈ ਉਹਨੂੰ ਵੀਡੀਓ ਵੇਰਾ ਦੇਖ ਦਿੰਦੇ ਕਈ ਘੋੜੇ ਲੱਤ ਮਾਰਦੇ ਆ ਕਈ ਘੋੜੇ ਡਿਗਾ ਦਿੰਦੇ ਆ ਉਦੋਂ ਤੇ ਮੈਨੂੰ ਲੱਗਦਾ ਇਹ ਥੋੜੀ ਮਾਸਟਰ ਦੀ ਵੀ ਪ੍ਰੋਬਲਮ ਹੁੰਦੀ ਆ ਕਈ ਕਈ ਘੋੜਿਆਂ ਨੂੰ ਅਬ ਯੂਜ਼ ਕਰਦੇ ਆ ਮਾਰਦੇ ਆ ਪਿੱਟਦੇ ਆ ਤੇ ਉਹ ਥੋੜੇ ਅਗਰੈਸਿਵ ਹੋ ਜਾਂਦੇ ਆ ਇਹਨੂੰ ਬੜੇ ਪਿਆਰ ਨਾਲ ਰੱਖੇ ਦਾ ਜੀ ਘੋੜੇ ਹੀ ਪਿਆਰ ਨਾਲ ਇਹ ਘੋੜੇ ਵਾਂਗ ਨਹੀਂ ਰੱਖੇ ਦਾ ਜੀ ਇਹਨੂੰ ਪੱਟ ਵਾਂਗ ਨਹੀਂ ਰੱਖੇ ਦਾ ਇਹਨੂੰ ਬੱਚੇ ਵਾਂਗ ਰੱਖੇ ਦਾ ਇਹਨੇ ਪਿਆਰ ਨਾਲ ਰੱਖੇ ਦਾ ਜੀ ਇਹ ਟੌਪੀਆਂ ਖਾਂਦਾ ਹੈ ਇਹ ਗੋਲ ਗੱਪੇ ਖਾਂਦਾ ਜੀ ਮਿੱਠੇ ਗੋਲ ਗੱਪੇ ਖਾਂਦਾ ਹੈ ਕਦੇ ਖੁਆਏ ਕਦੇ ਖੁਆਇਆ ਤੁਸੀਂ ਇਹਨੂੰ ਬਿਲਕੁਲ ਬਿਲਕੁਲ ਜੀ ਗੋਲ ਗੱਪੇ ਖਾਂਦਾ ਬੜੇ ਸ਼ੌਕ ਨਾਲ ਤੇ ਟੌਪੀਆਂ ਟੌਪੀਆਂ ਦਾ ਲੀਵੀ ਇਹ ਪਈ ਦੀ ਹੈ ਹੁਣੇ ਕਵਾ ਕੇ ਦੱਸਣੀ ਹੈ ਮੈਂ ਤੁਹਾਨੂੰ ਸੁਣਿਆ ਦੇਖੋ ਇਹ ਟੌਪੀ ਖਾਏਗਾ ਬੜੇ ਖੁਸ਼ ਹੋ ਕੇ ਖਾਂਦਾ ਜੀ ਟੌਪੀ ਤੇ ਬਿਲਕੁਲ ਅੱਜਾ ਬੱਚੇ ਵਾਂਗ ਰੱਖੇਦਾ ਇਹਨੂੰ ਇਹਨੇ ਬੜਾ ਖੁਸ਼ ਹੋਣਾ ਟੌਪੀ ਖਾ ਕੇ ਮਤਲਬ ਕੋਈ ਗੱਲ ਆਪਣੀ ਮਨਵਾ ਲੈਂਦੇ ਉਹਨੂੰ ਮੂੰਹ ਮਠਾ ਦਾ ਕਰਾ ਕੇ ਹੈ ਨਾ ਤੇ ਗੱਲ ਹੋ ਰਹੀ ਹੈ ਬਿਲਕੁਲ ਦੇਖਿਆ ਜੀ ਤੁਸੀਂ ਬਿਲਕੁਲ ਜਾਨਵਰ ਕੋਲੋ ਜਿਸ ਨਾਲ ਡਰ ਲੱਗਦਾ ਪੁਰਾਣੇ ਲੋਕ ਜਦ ਵੀ ਆਉਂਦੇ ਜਾਂਦੇ ਸੀ ਤੇ ਘੋੜਸਵਾਰੀ ਦਾ ਉਹਨਾਂ ਦਾ ਇੱਕ ਜਰੀਆ ਹੁੰਦਾ ਸੀਗਾ ਉਹ ਕਾफी ਸਮਾਂ ਵੀ ਲੱਗਦਾ ਸੀਗਾ ਸਮੇਂ ਬਦਲਦਾ ਗਿਆ ਹੈਗਾ ਜਿਹੜਾ ਮਸ਼ੀਨੀ ਯੁੱਗ ਆ ਗਿਆ ਮਸ਼ੀਨੀ ਯੁੱਗ ਤੇ ਚੱਲਦੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਿਹੜਾ ਟਾਈਮ ਵੀ ਜਿਹੜਾ ਘੱਟ ਲੱਗਦਾ ਲੇਕਿਨ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਇਸ ਦੀ ਸਵਾਰੀ ਦਾ ਮਜ਼ਾ ਹੀ ਅਲੱਗ ਹੈ ਇਸ ਦੇ ਉੱਪਰ ਜਦ ਬੈਠ ਜਾਂਦਾ ਕੋਈ ਕਿਉਂਕਿ ਜੋਰਾ ਜਿਹੜਾ ਹੈਗਾ ਜੋਰਾਵਰ ਜਿਹੜਾ ਹੈਗਾ ਬੜਾ ਹੀ ਸਮੇਂ ਦਾ ਰਾਜ ਜਦ ਇਸ ਦੇ ਉੱਪਰ ਬੈਠ ਜਾਂਦੇ ਨੇ ਤੇ ਇਸ ਦੀ ਸਵਾਰੀ ਦਾ ਮਜ਼ਾ ਹੀ ਅਲੱਗਾ ਜਿਸ ਨੇ ਇਸ ਲੜਕੀ ਨੇ ਵੀ ਦੱਸਿਆ ਵੀ ਇਸ ਦੇ ਉੱਪਰ ਬੈ ਕੇ ਸਾਨੂੰ ਨਵਾਬਾ ਵਾਲੀ ਜਿਹੜੀਆਂ ਉਹ ਫੀਲਿੰਗ ਮਹਿਸੂਸ ਹੁੰਦੀ ਹੈ ਪਠਾਨਕੋਟ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ